ਫਿਰੋਜ਼ਪੁਰ ਤੋਂ ਦਿੱਲੀ ਲਈ ਬੰਦੇ ਭਾਰਤ ਟ੍ਰੇਨ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਾਰਾਣਸੀ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਹ train Firozpur cantt railway station ਅੱਠ ਵੱਜ ਕੇ ਅਠਾਈ ਮਿੰਟ ਤੇ ਰਵਾਨਾ ਹੋਈ। ਇਸ ਮੌਕੇ ਭਾਜਪਾ ਆਗੂ ਰਵਨੀਤ ਸਿੰਘ ਬਿੱਟੂ, ਅਸ਼ਵਨੀ ਸ਼ਰਮਾ, ਰਾਣਾ ਗੁਰਮੀਤ ਸਿੰਘ ਸੋਢੀ, ਸ਼ੇਰ ਸਿੰਘ ਘੁਬਾਇਆ ਆਦਿ ਮੌਜੂਦ ਰਹੇ। ਇਸ ਮੌਕੇ ਆਗੂਆਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ ਗਿਆ ਅਤੇ ਰਹਿੰਦੀਆਂ ਟ੍ਰੇਨਾਂ ਚਲਾਉਣ ਦੀ ਵੀ ਮੰਗ ਰੱਖੀ।
ਜਿੱਦਣ ਦਾ ਮੈਂ ਮੰਤਰੀ ਬਣਿਆ, ਸਭ ਤੋਂ ਪਹਿਲਾਂ ਤਾਂ ਇੱਕ ਪੱਗ ਵਾਲੇ ਨੂੰ, ਇੱਕ ਪੰਜਾਬ ਦੇ ਨੌਜਵਾਨ ਨੂੰ ਉਹਨਾਂ ਨੇ ਆਪਣੀ ਕੈਬਨਿਟ, ਆਪਣੇ ਮੰਤਰੀ ਮੰਡਲ ਜਗ੍ਹਾ ਦਿੱਤੀ। ਮੈਂ ਉਸ ਵੇਲੇ ਵੀ ਕਹਿੰਦਾ ਸੀ ਵੀ ਬੀਜੇਪੀ ਦੀ ਸਰਕਾਰ ਬਣਨੀ ਆ, ਬੀਜੇਪੀ ਦੀ ਸਰਕਾਰ ਆ, ਤੇ ਆਪਾਂ ਨੂੰ ਜ਼ਰੂਰ ਇਹ ਡਬਲ ਇੰਜਨ ਆ ਜਿਹੜਾ ਉਹ ਚਲਾਉਣਾ ਚਾਹੀਦਾ। ਇਹ ਨਹੀਂ ਕੋਈ ਗੱਲ, ਗੱਲ ਇਹ ਆ ਵੀ ਆਪਾਂ ਪੰਜਾਬ ਪਿੱਛੇ ਕਿਉਂ ਰਹਿ ਗਏ? ਕਈ ਵਾਰ ਐਸੀਆਂ ਸਰਕਾਰਾਂ ਬਣੀਆਂ ਜਿਹ 'ਚ ਆਪਣੀ ਭਾਗੀਦਾਰੀ ਨਹੀਂ ਰਹੀ, ਜਿਹਦੇ ਕਰਕੇ ਸਹਿਯੋਗ ਨਹੀਂ ਮਿਲਿਆ। ਪਰ ਅੱਜ ਇੱਕ ਸੁਨਹਿਰਾ ਮੌਕਾ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਆ। ਅੱਜ ਸਾਰੇ ਹੀ ਸੂਬੇ, ਯੂਪੀ ਵਰਗੇ ਸੂਬੇ, ਬਿਹਾਰ ਵਰਗੇ ਸੂਬੇ ਅੱਜ ਦੇਖੋ ਕਿੱਥੇ ਦੀ ਕਿੱਥੇ ਪਹੁੰਚ ਗਏ। ਏਅਰਪੋਰਟ ਦੀ ਗੱਲ ਕਰ ਰਹੇ ਸੀ ਰਾਣਾ ਜੀ ਵੀ ਇਹ ਟ੍ਰੇਨ ਨਹੀਂ, ਇਹ ਜਹਾਜ਼ ਆ। ਇੱਕ ਦਰਭੰਗਾ ਵਰਗਾ ਜਿਹੜਾ ਜ਼ਿਲ੍ਹਾ ਹੈ ਜਿੱਥੇ ਏਅਰਪੋਰਟ ਕੁਝ ਮਹੀਨੇ ਪਹਿਲਾਂ ਹੀ ਉਦਘਾਟਨ ਕੀਤਾ ਪ੍ਰਾਈਮ ਮਿਨਿਸਟਰ ਨੇ, ਦਰਭੰਗਾ, ਜਿੱਥੇ ਕਿ ਇਹ ਸੋਚਦੇ ਸੀ ਵੀ ਇੱਕ ਫਲਾਈਟ ਨਹੀਂ ਜਾਣੀ, ਅੱਜ ਉਹ ਬਿਹਾਰ ਦੇ ਵਿੱਚ ਦਰਭੰਗਾ 'ਚ ਦਸ ਫਲਾਈਟਾਂ ਜਾ ਰਹੀਆਂ ਤੇ ਦਸ ਏਅਰਲਾਈਨਾਂ ਹੋਰ ਇਜਾਜ਼ਤ ਮੰਗ ਰਹੀਆਂ ਵੀ ਅਸੀਂ ਜਾਣਾ। ਇਹ ਜਿਹੜਾ ਜਹਾਜ਼ ਦੇ ਚੱਪਲ ਵਾਲੇ ਨੂੰ ਪ੍ਰਾਈਮ ਮਿਨਿਸਟਰ ਨੇ ਕਿਹਾ ਸੀ ਚਾੜਨ ਵਾਲੀ ਗੱਲ, ਅੱਜ ਉਹ ਸੱਚ ਹੋ ਰਹੀ ਹੈ। ਤੇ ਅੱਜ ਸਾਡਾ ਪੰਜਾਬ ਕਿਉਂ ਪਿੱਛੇ ਰਵੇ? ਸਾਨੂੰ ਮੌਕਾ ਮਿਲਿਆ ਇੱਕ ਸਾਲ ਚ। ਕੱਲ੍ਹ ਹੀ ਇੱਕ ਫੈਸਲਾ ਸੀ, ਬੜੀ ਚਿੰਤਾ ਸੀ ਉਹਦੇ ਉੱਤੇ, ਯੂਨੀਵਰਸਿਟੀ ਦੀ ਗੱਲ। ਜਦੋਂ ਪੰਜਾਬ ਦਾ ਬੰਦਾ ਵਿੱਚ ਸਹੀ ਗੱਲ ਕਰਨ ਨੂੰ ਬੈਠਾ ਹੋਵੇ ਤੇ ਫੈਸਲੇ ਕਿਵੇਂ ਨਹੀਂ ਬਦਲੇ ਜਾਣਗੇ, ਪੰਜਾਬ ਦੇ ਹੱਕ 'ਚ ਕਿਵੇਂ ਨਹੀਂ ਹੋਣਗੇ? ਗੱਲ ਕੀਤੀ ਅਸ਼ਵਨੀ ਜੀ, ਮਿਲ ਕੇ ਆਏ ਜਾ ਕੇ ਨੱਡਾ ਸਾਹਿਬ ਨੂੰ, ਤੇ ਕੱਲ ਰਾਤ ਨੂੰ ਉਹਦਾ ਫੈਸਲਾ ਆ ਗਿਆ ਵੀ ਜਿਵੇਂ ਪੰਜਾਬੀ ਚਾਹੁੰਦੇ ਆ, ਸੁਧਾਰ ਦੀ ਗੱਲ ਅਲੱਗ, ਪਰ ਇੱਕ ਇਹ ਇਸ਼ੂ ਇਮੋਸ਼ਨਲ ਤੌਰ ਤੇ ਇਮੋਸ਼ਨ ਤੌਰ ਤੇ ਜੁੜੀਆਂ ਹੋਈਆਂ ਪੀੜ੍ਹੀਆਂ ਦਾ ਮਾਮਲਾ ਹੈ। ਸਾਡੇ ਉੱਥੇ ਤਿੰਨ ਤਿੰਨ ਪੀੜ੍ਹੀਆਂ, ਚੌਥੀ ਚੌਥੀ ਪੀੜ੍ਹੀ ਹੈ ਜਿਹੜੀ ਉਹ ਪੜ੍ਹ ਰਹੀ ਹੈ।
ਜਿਹੜੀਆਂ ਵੀ ਸਰਕਾਰਾਂ ਆਈਆਂ, ਮੈਂ ਦੋ ਮਿੰਟ ਟਾਈਮ ਲਵਾਂਗਾ, ਲੇਕਿਨ ਅਸਲੀਅਤ ਜੋ ਲੋਕ ਚਾਹੁੰਦੇ ਨੇ ਉਹ ਦੱਸਣ ਲੱਗਾ। ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਫਿਰੋਜ਼ਪੁਰ ਨੂੰ ਕੁਚਲ ਕੇ ਰੱਖਤਾ ਇਸ ਇੱਥੋਂ ਦੇ ਰਿਪਰੈਜ਼ੈਂਟੇਟਿਵਸ ਨੇ।
ਦੋ ਹਜ਼ਾਰ ਬਾਈ ਪ੍ਰਧਾਨ ਮੰਤਰੀ ਜੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਇੱਥੇ ਆ ਰਹੇ ਸੀਗੇ, ਕੁਝ ਸ਼ਰਾਰਤੀ ਅੰਸ਼ਾਂ ਨੇ ਉਹਨਾਂ ਦਾ ਰਸਤਾ ਰੋਕਿਆ ਔਰ ਉਹ ਅੰਸ਼ ਅੱਜ ਵੀ ਇਸ ਸੁਸਾਇਟੀ ਦੇ ਵਿੱਚ ਘੁੰਮਦੇ ਨੇ ਲੀਡਰ ਬਣ ਕੇ। ਮੈਂ ਕਹਿੰਦਾ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜੇ ਉਦੋਂ ਸਾਡਾ ਪ੍ਰਧਾਨ ਮੰਤਰੀ ਇੱਥੇ ਆਇਆ ਹੁੰਦਾ ਤੇ ਅੱਜ ਫਿਰੋਜ਼ਪੁਰ ਦੀ ਕਾਇਆ ਕਲਪੀ ਪਲਟ ਕੇ ਕਿਤੇ ਹੋਰ ਜਾਣੀ ਸੀ। ਅੱਜ ਸਾਨੂੰ ਇੰਨੀ ਡਿਵੈਲਪਮੈਂਟ ਮਿਲਣੀ ਸੀ। ਜਿਹੜੇ ਬੰਦੇ ਮੇਰੇ ਨਾਲ ਇਸ ਗੱਲ ਦੇ ਨਾਲ ਸਹਿਮਤ ਹੈ ਕਿ ਪ੍ਰਧਾਨ ਮੰਤਰੀ ਜੀ ਨੂੰ ਉਦੋਂ ਰੋਕਣਾ ਗਲਤ ਸੀਗਾ, ਔਰ ਉਹ ਜਿਹੜੇ ਲਫੰਗੇ ਬੰਦੇ ਸੀਗੇ ਉਹਨਾਂ ਨੇ ਇਸ ਕੰਮ ਦਾ ਕੀਤਾ ਤੇ ਨਾ ਕਿਸਾਨ ਭਰਾਵਾਂ ਦਾ ਲਿਆ। ਲੇਕਿਨ ਸਾਨੂੰ ਪਤਾ ਹੈ ਇਨਕੁਆਰੀਆਂ ਚੱਲ ਰਹੀਆਂ ਨੇ ਔਰ ਮੈਂ ਇੱਥੇ ਮੌਕੇ ਤੇ ਮੌਜੂਦ ਸੀ। ਪ੍ਰਧਾਨ ਜੀ, ਅਸ਼ਵਨੀ ਜੀ, ਮਹਾਰਾਜ, ਇੱਕ ਮਿੰਟ ਇੱਧਰ ਗੌਰ ਕਰੋ। ਪ੍ਰਧਾਨ ਮੰਤਰੀ ਜੀ ਦਾ ਇੱਥੇ ਰੋਕਣਾ ਔਰ ਉਸ ਵੇਲੇ ਫਿਰੋਜ਼ਪੁਰ ਦੀ ਜਿਹੜੀ ਤਰੱਕੀ ਹੈ ਹਜ਼ਾਰਾਂ ਕਿਲੋਮੀਟਰ ਪਿੱਛੇ ਚਲੀ ਗਈ। ਲੇਕਿਨ ਅਸੀਂ ਉਸ ਤੋਂ ਬਾਅਦ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਵਾਅਦਾ ਕੀਤਾ ਕਿ ਮੈਂ, ਔਰ ਉਹਨਾਂ ਨੇ ਦੁਬਾਰਾ ਅਸ਼ਵਨੀ ਜੀ ਨੂੰ, ਵੈਸ਼ਨਵ ਸਾਹਿਬ ਨੂੰ ਉਹਨਾਂ ਨੇ ਗੱਲ ਕੀਤੀ, ਸਾਡੇ ਹੋਮ ਮਿਨਿਸਟਰ ਸਾਹਿਬ ਨੇ ਗੱਲ ਕੀਤੀ, ਬਿੱਟੂ ਜੀ ਨੇ ਫਾਲੋ ਅਪ ਕੀਤਾ, ਮੈਂ ਫਾਲੋ ਅਪ ਕੀਤਾ ਤੇ ਅੱਜ ਤੋਂ ਪਹਿਲਾਂ ਹਰਿਦੁਆਰ ਨੂੰ ਟ੍ਰੇਨ ਚੱਲੀ ਜੀ, ਹਰਿਦੁਆਰ ਨੂੰ, ਔਰ ਸ਼੍ਰੀ ਹਜ਼ੂਰ ਸਾਹਿਬ ਉੱਥੇ ਟ੍ਰੇਨ ਚੱਲੀ, ਇੱਥੇ ਸਿੱਧੀ ਨਹੀਂ ਤਾਂ ਲੋਕਾਂ ਨੂੰ ਬੜੀ ਇੱਥੋਂ ਟਰੈਵਲ ਕਰਨਾ ਬੜਾ ਮੁਸ਼ਕਲ ਸੀਗਾ ਔਰ ਕੋਈ ਇਹ ਸਹੂਲਤ ਹੈ ਨਹੀਂ ਸੀਗੀ। ਸਿੱਧੀ ਚੰਡੀਗੜ੍ਹ ਨੂੰ ਚੱਲੀ ਔਰ ਅੱਜ ਬੰਦੇ ਭਾਰਤ ਦਾ ਨਿਰਮਾਣ ਕਰਨ ਤੋਂ ਬਾਅਦ ਫਿਰੋਜ਼ਪੁਰ ਸਿਰਫ ਇੱਥੋਂ ਸਾਢੇ ਪੰਜ ਛੇ ਘੰਟੇ ਦੀ ਦੂਰੀ ਤੇ ਹੈ ਵੀ ਲੋਕ, ਬਿਜ਼ਨਸਮੈਨ ਔਰ ਹੋਰ ਜਿਹੜੇ ਸੋਸ਼ਲੀ ਕਿਤੇ ਜਾਣਾ ਆਣਾ ਵਿਆਹਾਂ ਸ਼ਾਦੀਆਂ ਤੇ, ਅੱਜ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਸਮਝ ਲਓ ਵੀ ਜਹਾਜ਼ ਹੀ ਚੱਲ ਪਿਆ ਜੀ ਫਿਰੋਜ਼ਪੁਰ ਨੂੰ, ਜਹਾਜ਼ ਹੀ ਚੱਲ।